ਗੁਰੂ ਨਾਨਕ ਜੀ ਕਹਿੰਦੇ ਮਰਦਾਨਿਆ, ਗੁਰੂ ਰਵਿਦਾਸ ਕੋਲ ਜਾਣਾ ਬਈ। ਗੁਰੂ ਨਾਨਕ ਜੀ ਕਹਿੰਦੇ ਮਰਦਾਨਿਆ, ਗੁਰੂ ਰਵਿਦਾਸ ਕੋਲ ਜਾਣਾ ਬਈ। ਦਿਲ ਸਾਡਾ ਚਾਹੁੰਦਾ ਮਰਦਾਨਿਆ, ਮੇਲ ਦਈਏ ਕਾਂਚੀ ਨਨਕਾਣਾ ਬਈ। ਦਿਲ ਸਾਡਾ ਚਾਹੁੰਦਾ ਮਰਦਾਨਿਆ, ਮੇਲ ਦਈਏ ਕਾਂਚੀ ਨਨਕਾਣਾ ਬਈ। ਗੁਰੂ ਨਾਨਕ ਜੀ ਕਹਿੰਦੇ ਮਰਦਾਨਿਆ, ਗੁਰੂ ਰਵਿਦਾਸ ਕੋਲ ਜਾਣਾ ਬਈ। ਗੁਰੂ ਨਾਨਕ ਜੀ ਕਹਿੰਦੇ ਮਰਦਾਨਿਆ, ਗੁਰੂ ਰਵਿਦਾਸ ਕੋਲ ਜਾਣਾ ਬਈ। ਦਿਲ ਸਾਡਾ ਚਾਹੁੰਦਾ ਮਰਦਾਨਿਆ, ਮੇਲ ਦਈਏ ਕਾਂਚੀ ਨਨਕਾਣਾ ਬਈ। ਦਿਲ ਸਾਡਾ ਚਾਹੁੰਦਾ ਮਰਦਾਨਿਆ, ਮੇਲ ਦਈਏ ਕਾਂਚੀ ਨਨਕਾਣਾ ਬਈ। ਗੁਰੂ ਨਾਨਕ ਜੀ ਕਹਿੰਦੇ ਮਰਦਾਨਿਆ, ਗੁਰੂ ਰਵਿਦਾਸ ਕੋਲ ਜਾਣਾ ਬਈ। ਗੁਰੂ ਨਾਨਕ ਜੀ ਕਹਿੰਦੇ ਮਰਦਾਨਿਆ, ਗੁਰੂ ਰਵਿਦਾਸ ਕੋਲ ਜਾਣਾ ਬਈ। ਦਿਲ ਸਾਡਾ ਚਾਹੁੰਦਾ ਮਰਦਾਨਿਆ, ਮੇਲ ਦਈਏ ਕਾਂਚੀ ਨਨਕਾਣਾ ਬਈ। ਦਿਲ ਸਾਡਾ ਚਾਹੁੰਦਾ ਮਰਦਾਨਿਆ, ਮੇਲ ਦਈਏ ਕਾਂਚੀ ਨਨਕਾਣਾ ਬਈ। ਗੁਰੂ ਨਾਨਕ ਜੀ ਕਹਿੰਦੇ ਮਰਦਾਨਿਆ, ਗੁਰੂ ਰਵਿਦਾਸ ਕੋਲ ਜਾਣਾ ਬਈ। ਗੁਰੂ ਨਾਨਕ ਜੀ ਕਹਿੰਦੇ ਮਰਦਾਨਿਆ, ਗੁਰੂ ਰਵਿਦਾਸ ਕੋਲ ਜਾਣਾ ਬਈ। ਦਿਲ ਸਾਡਾ ਚਾਹੁੰਦਾ ਮਰਦਾਨਿਆ, ਮੇਲ ਦਈਏ ਕਾਂਚੀ ਨਨਕਾਣਾ ਬਈ। ਦਿਲ ਸਾਡਾ ਚਾਹੁੰਦਾ ਮਰਦਾਨਿਆ।